ਤੇ ਇੱਕ ਵਾਰ ਕਹਿਣ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਜੀਤ ਸਿੰਘ ਵੈਰੋਵਾਲ, ਵਿਦਿਆਰਥੀ, Gurmat Gian Missionary College Ludhiana, ਸਮੂਹ ਸਟਾਫ ਤੇ ਵਿਦਿਆਰਥੀ ਪਿਛਲੇ ਸਮੇਂ ਤੋਂ ਵੀ ਅਸੀਂ ਭਾਈ ਸਾਹਿਬ ਜੀ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਇੱਥੇ ਹਾਜ਼ਰੀ ਭਰਦੇ ਰਹੇ ਹਾਂ। ਕੱਲ ਰੋਜ਼ ਤੋਂ ਅਸੀਂ ਭਾਈ ਸਾਹਿਬ ਦੇ ਸਹਿਯੋਗ ਵਾਸਤੇ ਭਾਈ ਸਰਬਜੀਤ ਸਿੰਘ ਧੁੰਦਾ ਦੀ ਅਗਵਾਈ ਵਿੱਚ ਅਸੀਂ ਇੱਥੇ ਕੱਲ ਰੋਜ਼ ਤੋਂ ਭਾਈ ਸਾਹਿਬ ਜੀ ਦੇ ਕੋਲ ਪਹੁੰਚੇ ਹਾਂ। ਮੈਂ ਰਾਤ ਇੱਕ kavita ਸਾਂਝੀ ਕੀਤੀ ਸੀ, ਭਾਈ ਸਾਹਿਬ ਦਾ ਹੁਕਮ ਹੋਇਆ ਕਿ ਉਹ kavita ਮੈਂ ਦੁਬਾਰਾ ਸਾਂਝੀ ਕਰਾਂ। ਉਹ kavita ਹੈ ਜੀ ਕਿ ਲੰਬੇ ਸਮੇਂ ਤੋਂ ਸਾਡੀ ਸਰਕਾਰਾਂ ਦੇ ਨਾਲ ਅਣਬਣ ਰਹੀ ਹੈ। ਇਸ ਸਰਕਾਰ ਦੇ ਨਾਲ ਨਹੀਂ, ਕੋਈ ਵੀ ਸਰਕਾਰ ਆਈ ਹੈ ਤੇ ਉਸ ਦੇ ਨਾਲ ਇਹ ਕਿਹਾ ਜਾਂਦਾ ਰਿਹਾ ਹੈ ਕਿ ਸਿੱਖ ਜਿਹੜੇ ਨੇ ਭੜਕਾਊ ਨੇ, ਜਰਾਇਮ ਪੇਸ਼ਾ ਨੇ, ਜਾਂ ਹਮੇਸ਼ਾ ਹੀ ਇਹ ਕਿਸੇ ਨਾ ਕਿਸੇ ਗੱਲ ਦੇ ਉੱਪਰ ਰੌਲਾ ਪਾਉਣ ਵਾਲੇ ਨੇ। ਮੈਂ ਥੋੜ੍ਹੇ ਜਿਹੇ ਕਾਰਨ ਆਪ ਜੀ ਨਾਲ ਸਾਂਝੇ ਕਰਨੇ ਚਾਹੁੰਦਾ ਹਾਂ ਕਿ ਜੇ ਕਿਤੇ ਸਾਡੀ ਅਣਬਣ ਹੁੰਦੀ ਹੈ, ਜੇ ਕਿਤੇ ਅਸੀਂ ਆਪਣੀ ਆਵਾਜ਼ ਲੈ ਕੇ ਸਮਾਜ ਦੇ ਵਿੱਚ ਆਉਂਦੇ ਹਾਂ ਤੇ ਉਸ ਦੇ ਪਿੱਛੇ ਕੋਈ ਕਾਰਨ ਹੈ। ਉਹ ਕਾਰਨ ਮੈਂ ਆਪ ਜੀ ਦੇ ਨਾਲ ਸਾਂਝੇ ਕਰ ਰਿਹਾ ਹਾਂ। ਜੋ ਸਾਡੀ ਨਜ਼ਰ 'ਚ ਯੋਧੇ ਨੇ, ਜੋ ਸਾਡੀ ਨਜ਼ਰ 'ਚ ਯੋਧੇ ਨੇ, Tainu Qatil ਲੱਗਣ ਹਵਾਰੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਜੋ ਸਾਡੀ ਨਜ਼ਰ 'ਚ ਯੋਧੇ ਨੇ, Tainu Qatil ਲੱਗਣ ਹਵਾਰੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਤੂੰ ਲਾਲ ਕਿਲੇ ਦੀ ਰਾਣੀ ਏ, ਤੂੰ ਲਾਲ ਕਿਲੇ ਦੀ ਰਾਣੀ ਏ, ਤੇਰੇ ਖਸਮ ਵੀ ਤਾਜਾਂ ਵਾਲੇ ਨੇ। ਅਸੀਂ ਵਾਰਸ ਕੱਚੀਆਂ ਗੜੀਆਂ ਦੇ, ਸਾਨੂੰ ਪਾਲਿਆ ਬਾਜਾਂ ਵਾਲੇ ਨੇ। ਅਸੀਂ ਵਾਰਸ ਕੱਚੀਆਂ ਗੜੀਆਂ ਦੇ, ਸਾਨੂੰ ਪਾਲਿਆ ਬਾਜਾਂ ਵਾਲੇ ਨੇ। ਤੇਰੇ ਲਈ ਮਖਮਲੀ ਸੇਜਾਂ ਨੇ, ਤੇਰੇ ਲਈ ਮਖਮਲੀ ਸੇਜਾਂ ਨੇ, ਸਾਡੇ ਲਈ ਮਾਛੀਵਾੜੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ।
ਤੈਨੂੰ ਮਾਨ ਹਮੇਸ਼ਾ ਰਹਿੰਦਾ ਏ, ਕਦੇ ਚੰਦੂ ਤੇ ਕਦੇ ਗੰਗੂ ਤੇ। ਤੈਨੂੰ ਮਾਨ ਹਮੇਸ਼ਾ ਰਹਿੰਦਾ ਏ, ਕਦੇ ਚੰਦੂ ਤੇ ਕਦੇ ਗੰਗੂ ਤੇ। ਉਸ ਵੇਲੇ ਕੋਈ ਦਿਸਿਆ ਨਾ ਜਦ ਖਤਰਾ ਬਣਿਆ ਜੰਜੂ ਤੇ। ਸਰਕਾਰ ਨੂੰ ਹਮੇਸ਼ਾ ਮਾਣ ਰਿਹਾ ਏ ਤੇ ਇਹੋ ਜਿਹੇ ਗਦਾਰਾਂ ਦੇ ਉੱਤੇ ਨਵਾਜਦੀ ਰਹੀ ਹੈ। ਜੇਕਰ ਇਹਨਾਂ ਨੂੰ ਤਾਜਪੋਸ਼ੀਆਂ ਦਿੰਦੀ ਰਹੀ ਹੈ ਤੇ ਇਹੋ ਜਿਹੇ ਗਦਾਰਾਂ ਨੂੰ, ਪਰ ਇਹੋ ਜਿਹੇ ਗਦਾਰ ਲੋੜ ਪੈਣ ਤੇ ਇਹਦੇ ਨਾਲ ਕਦੇ ਨਹੀਂ ਖੜੇ। ਤੈਨੂੰ ਮਾਨ ਹਮੇਸ਼ਾ ਰਹਿੰਦਾ ਏ, ਕਦੇ ਚੰਦੂ ਤੇ ਕਦੇ ਗੰਗੂ ਤੇ। ਉਸ ਵੇਲੇ ਕੋਈ ਦਿਸਿਆ ਨਾ ਜਦ ਖਤਰਾ ਬਣਿਆ ਜੰਜੂ ਤੇ। ਗੁਰੂ ਸਾਹਿਬ ਜੀ ਦੀ ਕੁਰਬਾਨੀ ਜਿਹੜੀ ਸੀ ਕੋਈ ਅਹਿਸਾਨ ਵਾਸਤੇ ਨਹੀਂ ਸੀ, ਇਨਸਾਨੀਅਤ ਵਾਸਤੇ ਸੀ। ਪਰ ਰੋਸ ਹੈ ਇੱਕ ਗੱਲ ਦਾ, ਫਿਰ ਵੀ ਰੋਸ ਕਿਹੜੀ ਗੱਲ ਦਾ ਏ? ਤੂੰ ਚੌਂਕ ਚਾਂਦਨੀ ਭੁੱਲ ਗਈ ਏ, ਤੂੰ ਚੌਂਕ ਚਾਂਦਨੀ ਭੁੱਲ ਗਈ ਏ, ਭੁੱਲ ਗਈ ਏ ਦੇਗਾਂ ਆਰੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਜੋ ਸਾਡੀ ਨਜ਼ਰ 'ਚ ਯੋਧੇ ਨੇ Tainu Qatil ਲੱਗਣ ਹਵਾਰੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਅਗਲੀ ਮਾਰ ਜੋ ਸਾਡੀ ਕੌਮ ਨੂੰ, ਸਾਡੇ ਪੰਜਾਬ ਨੂੰ ਪਈ ਹੈ, ਅੱਡੇ ਬਣ ਗਏ ਬਦਮਾਸ਼ੀ ਦੇ ਸ਼ੈ ਨੀ ਇੱਥੇ ਡੇਰਿਆਂ ਨੂੰ। ਅੱਡੇ ਬਣ ਗਏ ਬਦਮਾਸ਼ੀ ਦੇ ਸ਼ੈ ਨੀ ਇੱਥੇ ਡੇਰਿਆਂ ਨੂੰ। ਹੁਣ ਛੇਤੀ ਹੀ ਨੱਥ ਪਾਉਣੀ ਪਊ ਲੱਗਦਾ ਸ਼ਹਿਜ਼ਾਦਿਆਂ ਤੇਰਿਆਂ ਨੂੰ।
ਬੋਲੇ ਸੋ ਨਿਹਾਲ।
ਹੁਣ ਛੇਤੀ ਹੀ ਨੱਥ ਪਾਉਣੀ ਪਊ ਲੱਗਦਾ ਸ਼ਹਿਜ਼ਾਦਿਆਂ ਤੇਰਿਆਂ ਨੂੰ। ਸਾਨੂੰ ਜਾਣ ਜਾਣ ਕੇ ਛੇੜਦੇ ਨੇ ਤੇਰੇ ਆਸ਼ੂਤੋਸ਼ ਪਨਿਆਰੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਹਰ ਪਾਸੇ ਖੇਡ ਹੈ ਪੈਸੇ ਦੀ, ਕੋਈ ਕਦਰ ਨਹੀਂ ਇੱਥੇ ਹੁਨਰਾਂ ਦੀ। ਤੈਨੂੰ ਆਜ਼ਾਦੀ ਦੰਗਿਆਂ ਦੀ ਤੇ ਸਾਨੂੰ ਕੈਦ ਹੈ ਉਮਰਾਂ ਦੀ।
ਹਰ ਪਾਸੇ ਖੇਡ ਹੈ ਪੈਸੇ ਦੀ, ਕੋਈ ਕਦਰ ਨਹੀਂ ਇੱਥੇ ਹੁਨਰਾਂ ਦੀ। ਤੈਨੂੰ ਆਜ਼ਾਦੀ ਦੰਗਿਆਂ ਦੀ ਤੇ ਸਾਨੂੰ ਕੈਦ ਹੈ ਉਮਰਾਂ ਦੀ। ਇੱਥੇ ਕਿੰਨੇ ਹੀ ਨੇ ਭੁੱਲਰ ਜਿਹੇ ਜੇਲ੍ਹਾਂ ਵਿੱਚ ਰੁਲਣ ਵਿਚਾਰੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਜੋ ਦਿੱਲੀ ਦੇ ਵਿੱਚ ਸਾੜੇ ਨੇ, ਉਹ ਸਾਡੇ ਦਿਲ ਦੀ ਆਂਦਰ ਨੇ। ਜੋ ਦਿੱਲੀ ਦੇ ਵਿੱਚ ਸਾੜੇ ਨੇ, ਉਹ ਸਾਡੇ ਦਿਲ ਦੀ ਆਂਦਰ ਨੇ। ਇਨਸਾਫ ਸਮੇਂ ਤੂੰ ਇੰਜ ਬਣੇ ਜਿਉਂ ਗਾਂਧੀ ਦੇ ਤਿੰਨ ਬਾਂਦਰ ਨੇ। ਇਹ ਇੱਥੋਂ ਦੇ ਕਾਨੂੰਨ ਦੇ, ਇੱਥੋਂ ਦੇ ਇਨਸਾਫ ਦੀ ਹਾਲਤ ਹੈ। ਜਿਹਨੇ ਫੋਟੋ ਬਣਾਈ, ਤਸਵੀਰ ਬਣਾਈ ਗਾਂਧੀ ਦੇ ਬਾਂਦਰਾਂ ਦੀ, ਨਾ ਉਸ ਬਾਂਦਰ ਨੂੰ ਦਿਸਦਾ ਏ, ਨਾ ਸੁਣਦਾ ਏ ਤੇ ਨਾ ਉਹ ਸਾਰਾ ਕੁਝ ਬੋਲਦਾ ਏ ਜਾਣਨ ਤੋਂ ਬਾਅਦ ਵੀ। ਇਨਸਾਫ ਸਮੇਂ ਤੂੰ ਇੰਜ ਬਣੇ ਜਿਉਂ ਗਾਂਧੀ ਦੇ ਤਿੰਨ ਬਾਂਦਰ ਨੇ। ਅਜੇ ਚੇਤੇ ਵੈਰੋਂ ਵਾਲੀਏ ਨੂੰ ਤੂੰ ਚੁਣ ਚੁਣ ਗੱਭਰੂ ਮਾਰੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਜੋ ਸਾਡੀ ਨਜ਼ਰ 'ਚ ਯੋਧੇ ਨੇ, Tainu Qatil ਲੱਗਣ ਹਵਾਰੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨੀ। ਅਖੀਰ ਦੇ ਵਿੱਚ ਇੱਕੋ ਸ਼ੇਰ ਕਹਿ ਕੇ ਸਮਾਪਤੀ ਕਰਾਂਗਾ। ਜੇਲ੍ਹਾਂ ਦੇ ਵਿੱਚ ਉਮਰ ਗਾਲਤੀ ਕੌਮ ਮੇਰੇ ਦਿਆਂ ਲਾਲਾਂ ਨੇ। ਜੇਲ੍ਹਾਂ ਦੇ ਵਿੱਚ ਉਮਰ ਗਾਲਤੀ ਕੌਮ ਮੇਰੀ ਦਿਆਂ ਲਾਲਾਂ ਨੇ। ਤਾਈਓ ਹੀ ਇਸ ਦੇਸ਼ ਦੇ ਅੰਦਰ ਸਾਡੀਆਂ ਭੁੱਖ ਹੜਤਾਲਾਂ ਨੇ। ਤਾਈਓ ਹੀ ਇਸ ਦੇਸ਼ ਦੇ ਅੰਦਰ ਸਾਡੀਆਂ ਭੁੱਖ ਹੜਤਾਲਾਂ ਨੇ। ਬੋਲਦਿਆਂ ਏਕ ਨਹੀਂ ਅਨੇਕ ਗਲਤੀਆਂ ਦੀ ਖਿਮਾ। ਅਖੀਰ ਦੇ ਵਿੱਚ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ।